ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜਿਵੇਂ ਕਿ ਆਪ ਸਭ ਨੂੰ ਪਤਾ ਹੈ, ਸਾਡੇ ਸ਼ੰਮੀ ਦੀਦੀ ਸਾਨੂੰ ਇਸ ਦੁਨੀਆ ਤੋਂ ਛੱਡ ਕੇ ਜਾ ਚੁੱਕੇ ਨੇ। ਅੱਜ ਉਹਨਾਂ ਦਾ ਚੌਥਾ ਸੀ। ਅਸੀਂ ਸਾਰਾ ਪਰਿਵਾਰ YouTube family ਬੇਨਤੀ ਕਰਦੇ ਹਾਂ ਤੁਹਾਡੇ ਅੱਗੇ ਵੀ ਜੋ ਵੀ ਇਹ ਚੈਨਲ ਨੂੰ ਆ ਵੱਧ ਤੋਂ ਵੱਧ ਪਿਆਰ ਦਿਓ, ਜਿਹਦੇ ਨਾਲ ਬੱਚਿਆਂ ਨੂੰ ਤੇ ਸਾਰੀ ਸਾਨੂੰ ਫੈਮਿਲੀ ਨੂੰ ਤੁਹਾਡੀ ਸਪੋਰਟ ਚਾਹੀਦੀ ਹੈ। ਬਾਕੀ ਭਾਜੀ ਹੋਣੀ ਤੇ ਅਰਜਨ ਵੀਰ ਹੋਣੀ ਤੁਹਾਨੂੰ ਕੁਝ ਦੱਸਣਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਸੁੱਖ ਭਾਜੀ ਨੇ ਦੱਸਤਾ ਵਾ ਕਿ ਅੱਜ ਚੌਥਾ ਸੀਗਾ। ਸਾਡੇ ਕੋਲ ਨਾ ਗੱਲਾਂ ਨਹੀਂ ਹੈਗੀਆਂ ਕਰਨ ਵਾਸਤੇ, ਪਰ ਕੀ ਕਰੀਏ, ਹੋ ਨਹੀਂ ਰਹੀ।
ਮਤਲਬ ਸਾਡੇ ਕੋਲ ਨਾ ਗੱਲ ਹੋ ਨਹੀਂ ਪਾਉਂਦੀ, ਮਤਲਬ ਦੁੱਖ ਹੀ ਸਾਨੂੰ ਇੰਨਾ ਵਾ।
ਤੇ ਬਾਕੀ ਇਹ ਵਾ ਕਿ ਚਲੋ ਤੁਸੀਂ ਪਿਆਰ ਕਰਦੇ ਹੋ ਸਾਨੂੰ ਸਾਰਿਆਂ ਨੂੰ, ਤੇ ਸਭ ਤੋਂ ਵੱਧ ਪਿਆਰ ਤੁਸੀਂ Shammi Dhillon ਨੂੰ ਦਿੱਤਾ, ਕਿਉਂਕਿ ਉਹ ਇਸ ਚੈਨਲ ਦੀ ਨਾ ਕਰਤਾ ਧਰਤਾ ਸੀਗਾ, ਮਤਲਬ ਕਿ ਜਿਹਨੂੰ ਕਹਿ ਦਿੰਦੇ ਨਾ ਕਿ ਜੜ ਸੀਗੀ ਉਹ। ਤੇ ਆਪਾਂ ਤੇ ਚਲੋ ਸਾਰੇ ਟਾਹਣ ਪੱਤੇ ਹੈਗੇ ਹਨਾ, ਵੀ ਜਿਹੜਾ ਇਹ ਸਾਰਾ ਪਰਿਵਾਰ ਉਹਨੇ ਕੱਲੀ ਨੇ ਚਲਾ ਕੇ ਤੇ ਇੰਨਾ ਵੱਡਾ ਪਰਿਵਾਰ ਬਣਾਇਆ। ਤੇ ਤੁਸੀਂ ਸਾਰੇ ਵੀ ਪਰਿਵਾਰ ਜੇ ਇੰਨਾ ਵੱਡਾ ਪਰਿਵਾਰ ਬਣਾਉਣਾ ਕਿਸੇ ਵਾਸਤੇ ਵੀ ਨਾ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ, ਇਹ ਕਈ ਸਾਲਾਂ ਦੀ ਮਿਹਨਤ ਹੁੰਦੀ ਆ। ਤੇ ਸਾਨੂੰ ਅੱਜ ਚੌਥਾ ਸੀਗਾ, ਤੇ ਚਲੋ ਜੋ ਵੀ ਹੋਇਆ ਸਾਨੂੰ ਰੱਬ ਦਾ ਨਾ ਭਾਣਾ ਮੰਨ ਕੇ ਚੱਲਣਾ ਪੈਣਾ ਵਾ। ਬਾਕੀ ਜਿਵੇਂ ਕਿ ਤੁਹਾਨੂੰ ਕੱਲ੍ਹ ਵੀ ਕਿਹਾ ਸੀਗਾ ਕਿ ਚੈਨਲ ਨੂੰ ਉਂਝ ਹੀ ਪਿਆਰ ਕਰਦੇ ਰਹੋ ਜਿਵੇਂ ਪਹਿਲਾਂ ਕਰਦੇ ਸੀਗੇ। ਤੇ ਇਹ ਵਾ ਕਿ ਜਿਹੜੇ ਦੇ ਨਵੇਂ ਸਾਡੇ ਭੈਣ ਭਰਾ ਵੀਡੀਓ ਦੇਖਦੇ ਹੋਣ ਜਾਂ ਉਹਨਾਂ ਤੱਕ ਵੀਡੀਓ ਪਹੁੰਚਦੀ ਹੋਵੇ, ਤੇ ਪਲੀਜ਼ ਰਿਕੁਐਸਟ ਹੈਗੀ ਆ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਲ ਨੋਟੀਫਿਕੇਸ਼ਨ ਤੇ ਕਲਿੱਕ ਕਰਕੇ ਜ਼ਰੂਰ, ਠੀਕ ਹੈ।
ਸਿਲਵਰ ਬਟਨ ਤੱਕ ਪਹੁੰਚਾਈਏ।
ਤੇ ਉਹਨਾਂ ਦਾ ਇੱਕ ਡ੍ਰੀਮ ਸੀਗਾ ਕਿ ਸਾਨੂੰ ਤੇ ਸਾਡੀ ਟੀਮ ਨੂੰ ਜਲਦੀ ਤੋਂ ਜਲਦੀ ਨਾ ਸਿਲਵਰ ਬਟਨ ਮਿਲ ਜੇ। ਤੇ ਆਪਾਂ ਸੋਚਿਆ ਸੀਗਾ ਕਿ ਸਿਲਵਰ ਬਟਨ ਮਿਲੇ ਤੇ ਸ਼ੰਮੀ ਭਾਬੀ ਸਾਡੇ ਵਿੱਚ ਹੋਣ, ਸਾਡੇ ਕੋਲ ਹੋਣ, ਤੇ ਉਸ ਟਾਈਮ ਤੇ ਆਪਾਂ ਉਹਨਾਂ ਦੀ ਖੁਸ਼ੀ ਵੇਖਣ ਨੂੰ ਨਾ ਬੜਾ ਉਤਾਵਲੇ ਸੀਗੇ। ਪਰ ਹੁਣ ਰੱਬ ਨੂੰ ਇਹ ਚੀਜ਼ ਨਹੀਂ ਮਨਜ਼ੂਰ ਸੀਗੀ।
ਸਿਲਵਰ ਬਟਨ ਤੇ ਮਿਲੇਗਾ, ਖੁਸ਼ੀ ਹੋਏਗੀ, ਪਰ ਜਿਹੜੀ ਖੁਸ਼ੀ ਉਹਨਾਂ ਦੇ ਨਾਲ ਹੋਣੀ ਹੈ ਨਾ, ਸ਼ਾਇਦ ਉਹ ਸਾਨੂੰ ਨਾ ਹੋਵੇ। ਬਟ ਇਹ ਵਾ ਕਿ ਉਹਨਾਂ ਦਾ ਜਿਹੜਾ ਟਾਰਗੇਟ ਸੀ ਨਾ, ਉਹ ਆਪਾਂ ਕੰਪਲੀਟ ਕਰਨਾ ਵਾ।
ਕੰਪਲੀਟ ਕਰਨਾ।
ਤੇ ਇਹ ਹਾਂਜੀ
ਸ਼ੰਮੀ ਜੀ ਦਾ ਇਹਨਾਂ ਦਾ ਸੁਪਨਾ ਸੀ ਇੱਕ ਸਿਲਵਰ ਬਟਨ ਦਾ, ਤੇ ਇਹਨੂੰ ਵੱਧ ਤੋਂ ਵੱਧ ਤੁਸੀਂ ਕਰੋ ਜਿਹਦੇ ਨਾਲ ਜਿਹੜਾ ਬਟਨ ਆ ਪਲੇ ਉਹਦਾ ਸਿਲਵਰ ਦਾ ਜੋ ਵੀ ਆ, ਉਹ ਸਾਨੂੰ ਜਲਦੀ ਜਲਦੀ ਪਹੁੰਚ ਸਕੇ।
ਤੇ ਥੋੜੇ ਜਿਹੇ ਸਬਸਕ੍ਰਾਈਬਰ ਰਹਿ ਗਏ ਆ, ਤੇ ਤੁਹਾਡੀ ਮਿਹਨਤ ਸਦਕਾ ਜਿਹੜੇ ਰੈਗੂਲਰ ਵੀਡੀਓਜ਼ ਵੇਖਦੇ ਆ ਨਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਉਹਨਾਂ ਨੇ ਇੱਕ ਛੋਟੀ ਜਿਹੀ ਬੇਨਤੀ ਆ ਕਿ ਹਰੇਕ ਦੇ WhatsApp ਦੇ ਵਿੱਚ ਗਰੁੱਪ ਹੁੰਦੇ ਨੇ, ਤੇ ਉੱਥੇ ਜ਼ਰੂਰ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਜਲਦੀ ਤੋਂ ਜਲਦੀ ਨਾ ਆਪਾਂ Shammi Dhillon ਦਾ ਨਾ ਇਹ ਸੁਪਨਾ ਪੂਰਾ ਕਰਨਾ ਵਾ ਸਿਲਵਰ ਪਲੇ ਬਟਨ ਦਾ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਬਾਕੀ ਤੁਹਾਡੇ ਨਾਲ ਗੱਲ ਕਰਨਗੇ ਭਾਬੀ ਹੁਣੀ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਅਹ ਵੇਖੋ ਜੀ, ਹੁਣ ਥੋੜਾ ਆਪਣੇ ਆਪ ਨੂੰ ਸਾਂਭਣਾ ਹੀ ਪੈਣਾ ਹੈ ਸਾਨੂੰ, ਪਰ ਅੱਜ ਜਿਹੜਾ ਦਿਨ ਸੀਗਾ, ਅੱਜ ਫੇਰ ਬਹੁਤ ਹੀ ਦੁਖਦਾਈ ਦਿਨ ਸੀਗਾ, ਕਿਉਂਕਿ ਅੱਜ ਉਹਨਾਂ ਦਾ ਚੌਥਾ ਸੀਗਾ ਤੇ ਸਾਡੇ ਸਾਰਿਆਂ ਦੇ ਜਿਹੜੇ ਹਿਰਦੇ ਉਹ ਵਰੁੰਦਲੇ ਹੋਏ ਆ। ਅਸੀਂ ਬਹੁਤ ਦੁਖੀ ਮਨ ਨਾਲ ਸਾਰਾ ਕੁਝ ਸਾਨੂੰ ਤੁਹਾਨੂੰ ਅਪਡੇਟ ਦੇਣੀ ਪੈ ਰਹੀ ਆ ਜੀ। ਤੁਹਾਡੇ ਮੈਸੇਜ ਆਉਂਦੇ ਸੀਗੇ, ਅਸੀਂ ਜਿਸ ਕਰਕੇ ਤੁਹਾਨੂੰ ਅਪਡੇਟ ਦੇ ਰਹੇ ਹਾਂ ਕਿ ਅਸੀਂ ਪਹਿਲਾਂ ਨਹੀਂ ਇਹ ਕਰਨਾ ਚਾਹੁੰਦੇ, ਅਜੇ ਸਾਨੂੰ ਖੁਦ ਨੂੰ ਅਸੀਂ ਸੰਭਲ ਨਹੀਂ ਪਾ ਰਹੇ ਅਜੇ ਵੀ ਅਸੀਂ ਦੱਸ ਨਹੀਂ ਪਾ ਰਹੇ ਕਿ ਕਿੱਦਾਂ ਦੱਸੀਏ ਤੁਹਾਨੂੰ, ਪਰ ਫਿਰ ਵੀ ਤੁਹਾਡੇ ਪਿਆਰ ਨੇ ਸਾਨੂੰ ਮਤਲਬ ਇਹ ਮਜਬੂਰ ਕੀਤਾ ਕਿ ਅਸੀਂ ਤੁਹਾਨੂੰ ਦੱਸੀਏ ਕਿ Shammi Dhillon ਕਿੱਥੇ ਨੇ। ਤੇ ਉਹ ਤੁਸੀਂ ਤੁਹਾਨੂੰ ਪਤਾ ਜਾਣ ਹੀ ਚੁੱਕੇ ਆ ਕਿ ਤੁਸੀਂ Shammi Dhillon ਬਾਬਾ ਜੀ ਦੇ ਚਰਨਾਂ 'ਚ ਜਾ ਪਹੁੰਚੇ ਨੇ। ਤੇ ਚਲੋ ਤੁਸੀਂ ਸਾਰੇ ਅਰਦਾਸਾਂ ਕਰੋ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਲਾ ਕੇ ਰੱਖੇ। ਬਾਕੀ ਇੱਦਾਂ ਆ ਜੀ, ਅਸੀਂ ਤੁਹਾਡੇ ਸਾਰਿਆਂ ਦੇ ਮੈਸੇਜ ਤੇ ਨਹੀਂ ਪੜ੍ਹ ਪਾਏ, ਬਟ ਤੁਸੀਂ ਦੁੱਖ ਦਾ ਪ੍ਰਗਟਾਵਾ ਬਹੁਤ ਜ਼ਿਆਦਾ ਕੀਤਾ ਆ। ਤੋ ਫਿਲਹਾਲ ਕੁਛ ਮੈਸੇਜ ਅਸੀਂ ਦੇਖੇ ਆ, ਬਾਕੀ ਸਾਡੇ ਕੋਲ ਟਾਈਮ ਹੀ ਨਹੀਂ ਲੱਗਾ। ਅਸੀਂ ਜ਼ਰੂਰ ਦੇਖਾਂਗੇ ਸਾਰੇ ਮੈਸੇਜ। ਤੇ ਤੁਸੀਂ ਉਹਨਾਂ ਨੂੰ ਪਿਆਰ ਕਰਦੇ ਸੀਗੇ ਤੇ ਤੁ- ਤੁਹਾਡੇ ਮਨ ਵੀ ਸਾਡੇ ਵਾਂਗੂ ਹੀ ਦੁਖੀ ਹੋਏ ਆ। ਤੇ ਚਲੋ ਸਾਡੇ ਨਾਲ ਤੇ ਸਾਡੇ ਟੱਚ ਵਿੱਚ ਸੀਗੇ, ਅਸੀਂ ਸਾਹਮਣੇ ਬਾਈ ਫੇਸ ਅਸੀਂ ਉਹਨਾਂ ਨੂੰ ਦੇਖਦੇ ਸੀ, ਗੱਲ ਕਰਦੇ ਸੀਗੇ, ਪਰ ਤੁਸੀਂ ਵੀ ਚੋ ਮਤਲਬ ਦੀ ਬਿਨਾਂ ਨਾਂਗੇ ਉਹਨਾਂ ਨੂੰ ਦੇਖਦੇ ਸੀਗੇ ਵੀਡੀਓ ਵਿੱਚ ਨਾ। ਬਾਕੀ ਇੱਦਾਂ ਆ ਜੀ, ਕੁਛ ਮੈਸੇਜ ਇੱਦਾਂ ਦੇ ਆਏ ਹੋਏ ਆ ਕਿ ਉਹ ਕਹਿ ਰਹੇ ਆ ਕਿ ਅਸੀਂ ਅ, ਜਿਹੜੇ ਕੋਈ ਨਵੇਂ ਸਬਸਕ੍ਰਾਈਬਰ ਜੁੜੇ ਹੋਏ ਆ ਉਹਨਾਂ ਨਾਲ, ਉਹ ਕਹਿ ਰਹੇ ਆ ਕਿ ਅਸੀਂ Shammi Dhillon ਦੀਆਂ ਵੀਡੀਓ ਦੇਖਣਾ ਚਾਹੁੰਦੇ ਆ। ਹਾਂਜੀ, ਵੇਖੋ ਜੀ, Shammi Dhillon ਤੇ Nav Shammi channel ਦੋਨੋਂ ਹੀ ਉਹਨਾਂ ਦੇ ਨੇ। ਉਹਨਾਂ ਉੱਪਰ ਤੁਸੀਂ ਅੱਜ ਤੋਂ ਬੈਕ ਤਿੰਨ ਮਹੀਨੇ ਬੈਕ ਚੱਲ ਜਾਓ, ਸਾਰੀਆਂ ਹੀ ਵੀਡੀਓ ਜਿੰਨੀਆਂ ਵੀ ਆ, ਸ਼ਾਇਦ ਤਿੰਨ ਸਾਲ ਤੋਂ ਇਹ ਕੰਮ ਚੱਲ ਰਿਹਾ ਆ, ਤੁਸੀਂ ਜਿੰਨੀਆਂ ਵੀ ਵੀਡੀਓ ਸਾਰੀਆਂ ਸ਼ੰਮੀ Shammi Dhillon ਹੀ ਤੁਹਾਨੂੰ ਹਰ ਵੀਡੀਓ ਵਿੱਚ ਮਿਲੇਗੀ ਜੀ। ਤੁਸੀਂ ਉਹ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣੇ ਵੀਡੀਓ ਪੁਰਾਣੀਆਂ ਕੱਢ ਸਕਦੇ ਆ ਤੇ ਤੁਸੀਂ ਉਹਨਾਂ ਦੀ ਵੀਡੀਓ ਦੇਖ ਸਕਦੇ ਆ। ਬਾਕੀ ਇੱਦਾਂ ਆ ਜੀ, ਅੱਜ ਦਾ ਦਿਨ ਜਿਹੜਾ ਆ ਉਹ ਉਸ ਤੋਂ ਵੀ ਦੁਖਦਾਈ ਦਿਨ ਸੀਗਾ। ਉਹ ਇੱਦਾਂ ਸੀਗਾ ਜੀ, ਜਦੋਂ ਅਸੀਂ ਅੱਜ ਚੌਥਾ ਕੀਤਾ, ਅਸੀਂ ਫੁੱਲ ਚੁਣਨ ਗਏ ਉਹਨਾਂ ਦੀ ਕੁਛ ਅਸੀਂ ਕਲਿੱਪ ਲਿਆ, ਪਰ ਅਸੀਂ ਉਹ ਹਾਲਾਤ ਵਿੱਚ ਨਹੀਂ ਸੀਗੀ ਕਿ ਅਸੀਂ ਉਹ ਕਲਿੱਪ ਉੱਥੇ ਲੈ ਪਾਉਂਦੇ ਜਾਂ ਅਸੀਂ ਕੁਛ ਬੋਲ ਪਾਉਂਦੇ। ਤੁਸੀਂ ਸਮਝ ਸਕਦੇ ਆ ਸਾਰੇ, ਟਾਈਮ ਜਿਹੜਾ ਬਹੁਤ ਔਖਾ ਹੁੰਦਾ ਹੈ ਜੀ। ਬਾਕੀ ਇੱਦਾਂ ਹੈ ਕਿ ਉਹ ਜਿਹੜੀ ਬਿਮਾਰੀ ਨਾਲ ਲੜੇ ਆ, ਬੜੇ ਹੌਸਲੇ ਨਾਲ ਲੜੇ ਆ। ਅਸੀਂ ਉਹਨਾਂ ਦੀ ਹਿੰਮਤ ਦੀ ਦਾਦ ਦਿੰਦੇ ਆ ਕਿ ਉਹ ਬਹੁਤ ਜ਼ਿਆਦਾ ਹੌਸਲਾ ਉਹਨਾਂ ਵਿਖਾਇਆ ਹੈ ਇਸ ਚੀਜ਼ ਨੂੰ ਲੈ ਕੇ। ਬਾਕੀ ਇੱਦਾਂ ਆ ਜੀ, ਜਿਹੜੇ ਫੁੱਲ ਸੀਗੇ ਨਾ, ਆਪਾਂ ਨੂੰ ਫੁੱਲ ਬੋਲਦੇ ਆ ਹਨਾ, ਜਿਹੜੇ ਅੱਜ ਚੌਥੇ ਵਾਲੇ ਦਿਨ ਆਪਾਂ ਚੁਣੇ ਆ, ਉਹ ਉਹਨਾਂ ਨੂੰ ਬਿਮਾਰੀ ਇੰਨੀ ਕੁ ਜ਼ਿਆਦਾ ਨਾਲ ਉਹ ਲੜ ਚੁੱਕੇ ਸੀਗੇ ਕਿ ਉਹਨਾਂ ਦੇ ਫੁੱਲ ਪੂਰੇ, ਤੁਹਾਨੂੰ ਸ਼ਾਇਦ ਥੋੜ੍ਹਾ ਕਲਿੱਪ ਆਪਾਂ ਵਿੱਚ ਦੇਵਾਂਗੇ ਉਹ ਚੀਜ਼ਾਂ ਦਾ, ਪੂਰੇ ਫੁੱਲ ਉਹਨਾਂ ਦੇ ਖਤਮ ਹੋ ਚੁੱਕੇ ਸੀਗੇ। ਕੋਈ ਵੀ ਹੱਡੀ ਸਾਨੂੰ ਪ੍ਰੋਪਰ ਨਹੀਂ ਮਿਲੀ ਕਿ ਇੰਨਾ ਜ਼ਿਆਦਾ ਬਿਮਾਰੀ ਨੇ ਉਹਨਾਂ ਨੂੰ ਪ੍ਰਭਾਵਿਤ ਕੀਤਾ ਸੀਗਾ। ਬਾਕੀ ਸਭ ਤੋਂ ਜ਼ਿਆਦਾ ਉਹਨਾਂ ਦੀ ਮੇਨ ਇਹ ਚੀਜ਼ ਸੀਗੀ, ਉਹਨਾਂ ਦਾ ਹੌਸਲਾ ਬਹੁਤ ਸੀਗਾ। ਐਂਡ ਦੇ ਟਾਈਮ ਤੱਕ ਉਹਨਾਂ ਦਾ ਹੌਸਲਾ ਨਹੀਂ ਡੋਲਿਆ ਅਤੇ ਅਸੀਂ ਇਸ ਚੀਜ਼ ਨੂੰ ਜ਼ਿਆਦਾ ਮਤਲਬ ਮਾਣ ਵੀ ਕਰਦੇ ਹਾਂ ਇਸ ਚੀਜ਼ 'ਤੇ ਕਿ ਸ਼ਾਇਦ ਉਹ ਮੇਰੀ ਨਨਾਣ, ਮੈਂ ਮਾਣ ਕਰਦੀ ਹਾਂ ਇਸ ਚੀਜ਼ 'ਤੇ ਕਿ ਮੇਰੀ ਨਨਾਣ ਸੀਗੀ ਅਤੇ ਇੰਨੀ ਬਹਾਦਰ ਸੀਗੀ ਹੈ ਨਾ। ਅਤੇ ਕੁਛ ਅਸੀਂ ਉਹਨਾਂ ਵੱਲ ਵੇਖ ਕੇ ਚਲੋ ਸਾਨੂੰ ਵੀ ਕੁਛ ਕੁਛ ਹੌਸਲਾ ਹੁਣ ਹੌਲੀ ਹੌਲੀ ਮਿਲ ਹੀ ਜਾਂਦਾ ਆ ਜੀ, ਕਰਨਾ ਹੀ ਪੈਣਾ, ਕੀ ਕਰਾਂਗੇ ਹੈ ਨਾ। ਬਾਕੀ ਇੱਦਾਂ ਆ ਜੀ, ਅਸੀਂ ਬੱਚਿਆਂ ਨੂੰ ਲੈ ਕੇ ਆਵਾਂਗੇ, ਬੱਚੇ ਆਉਣਗੇ ਸਾਡੇ ਚੈਨਲ ਦੇ, ਉਹ ਬੱਚੇ ਹੀ ਚੈਨਲ ਸਾਂਭਣਗੇ, ਬੱਚੇ ਹੀ ਚੈਨਲ ਦੇ ਮਾਲਕ ਨੇ ਜੀ। ਦੇਖੋ ਜੀ, ਬਸ ਥੋੜ੍ਹਾ ਟਾਈਮ ਦਿਓ ਸਾਨੂੰ, ਉਸ ਤੋਂ ਬਾਅਦ ਵਿੱਚ ਅਸੀਂ ਬੱਚੇ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਸ਼ਾਇਦ ਅਸੀਂ ਭੋਗ ਤੋਂ ਬਾਅਦ ਵਿੱਚ ਬੱਚੇ ਤੁਹਾਡੇ ਸਾਹਮਣੇ ਲੈ ਕੇ ਆਈਏ। ਬਾਕੀ ਓਨਾ ਚਿਰ ਇੱਦਾਂ ਆ ਜੀ, ਕੰਮ ਵੇਖੋ ਨਹੀਂ ਰੁਕਣੇ, ਕੰਮ ਤੁਹਾਨੂੰ ਪਤਾ ਚੱਲਦੇ ਰਹਿਣੇ ਆ। ਅਤੇ ਅਸੀਂ ਅੱਜ ਵਾਲਾ ਵਲੋਗ ਜਿਹੜਾ ਚੌਥੇ ਦਾ ਪਾ ਰਹੇ ਆ, ਉਸ ਤੋਂ ਬਾਅਦ ਵਿੱਚ ਲਗਾਤਾਰ ਆਪਾਂ ਕੋ ਅੰਜੂ ਦੀ ਵੀਡੀਓ ਹੈਗੀਆਂ, ਆਪਾਂ ਕੋਲ ਵੀਡੀਓ ਬਣੀਆਂ ਹੋਈਆਂ ਆ ਜੀ। ਅਸੀਂ ਫਿਲਹਾਲ ਅਜੇ ਨਹੀਂ ਬਣਾ ਰਹੇ ਵੀਡੀਓ, ਸਾਡੇ ਕੋਲ ਵੀਡੀਓ ਬਣੀਆਂ ਹੋਈਆਂ ਆ। ਉਹ ਅਸੀਂ ਵੀਡੀਓ ਜਿਹੜੀਆਂ ਆ ਉਹ ਲਗਾਤਾਰ ਸਾਡੀਆਂ ਤਿੰਨ ਚਾਰ ਦਿਨ ਜਿੰਨਾ ਚਿਰ ਅਸੀਂ ਉਹਨਾਂ ਦਾ ਅਖੰਡ ਪਾਠ ਸਾਹਿਬ ਨਹੀਂ ਰੱਖਦੇ, ਉਹ ਵੀਡੀਓ ਕੱਲ੍ਹ ਤੋਂ ਤੁਹਾਡੇ ਕੋਲ ਆਉਣਗੀਆਂ ਜੀ। ਠੀਕ ਹੈ ਜੀ। ਅਤੇ ਜਿੱਦਾਂ ਤੁਸੀਂ ਵੀਡੀਓ ਨੂੰ ਹੁਣ ਤੱਕ ਪਿਆਰ ਦਿੰਦੇ ਆਏ ਆ, ਇੱਦਾਂ ਹੀ ਪਿਆਰ ਤੁਸੀਂ ਇਹ ਵੀਡੀਓ ਨੂੰ ਅੱਗੇ ਵੀ ਦੇਣਾ ਆ ਅਤੇ ਅਸੀਂ ਆਪਾਂ ਉਹ ਬੱਚਿਆਂ ਦਾ ਸਾਥ ਦੇਣਾ ਆ। ਵੇਖੋ ਜੀ, ਇਸ ਟਾਈਮ ਬੱਚਿਆਂ ਨੂੰ ਤੁਹਾਡੀ ਹੈਲਪ ਦੀ ਬਹੁਤ ਜ਼ਿਆਦਾ ਲੋੜ ਆ, ਇਸ ਕਰਕੇ ਤੁਸੀਂ ਸਾਰੇ ਜਣਿਆਂ ਨੇ ਹਿੰਮਤ ਕਰਨੀ ਆ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀਆਂ ਆ। ਸ਼ੇਅਰ ਕਰੋਗੇ ਤੇ ਸਬਸਕ੍ਰਾਈਬਰ ਵਧਣੇ ਆ, ਸਬਸਕ੍ਰਾਈਬਰ ਵਧਣਗੇ ਤੇ ਸਿਲਵਰ ਬਟਨ ਆਉਣਾ ਆ ਜੀ। ਅਤੇ ਸਿਲਵਰ ਬਟਨ ਮੇਰੀ ਨਨਾਣ ਦਾ ਸੁਪਨਾ ਸੀਗਾ, ਉਹ ਪਲੀਜ਼ ਤੁਹਾਡੇ ਅਗਾੜੀ ਬੇਨਤੀ ਆ ਸਾਰਿਆਂ ਦੇ ਕਿ ਤੁਸੀਂ ਜਲਦੀ ਤੋਂ ਜਲਦੀ ਚੈਨਲ ਸਬਸਕ੍ਰਾਈਬ ਕਰਕੇ ਤੇ ਉਹ ਸਿਲਵਰ ਬਟਨ ਤੱਕ ਉਹਨਾਂ ਨੂੰ ਪਹੁੰਚਾਓ। ਬਾਕੀ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ, ਬਹੁਤ ਜ਼ਿਆਦਾ ਦੁੱਖ ਦਾ ਪ੍ਰਗਟਾਵਾ ਕੀਤਾ, ਜਿੱਦਾਂ ਸਾਨੂੰ ਦੁੱਖ ਆ ਉੱਦਾਂ ਹੀ ਤੁਹਾਨੂੰ ਦੁੱਖ ਆ। ਤੇ ਬਾਕੀ ਨਾਲ ਨਾਲ ਤੁਹਾਨੂੰ ਮਿਲਦੇ ਰਵਾਂਗੇ ਆਪਾਂ ਇਸ ਚੀਜ਼ ਨੂੰ ਲੈ ਕੇ।
ਬਾਕੀ ਇਹ ਵੀ ਚੀਜ਼ ਹੈ, ਲਗਾਤਾਰ ਤੁਹਾਨੂੰ ਡੇਲੀ ਵੀਡੀਓ ਪੈਣੀ ਆ, ਉਸ ਵੀਡੀਓ ਤੇ ਕੋਈ ਗਲਤ ਕਮੈਂਟ ਨਾ ਕੀਤਾ ਜਾਵੇ।
ਹਾਂ,
ਇਹ ਸੋਚ ਕੇ ਨਾ ਕਮੈਂਟ ਕਰਨਾ ਕਿ ਅਸੀਂ ਕੋਈ ਖੁਸ਼ੀ ਖੁਸ਼ੀ ਦਾ ਮੌਕਾ ਥੋੜਾ ਅਸੀਂ ਕਿ ਵੀਡੀਓ ਪਾ ਰਹੇ, ਇਹ ਇੱਕ ਕੰਮ ਆ, ਕੰਮ ਦੇ ਤੌਰ ਤੇ ਅਸੀਂ ਵੀਡੀਓ ਪਾ ਰਹੇ ਹਾਂ।
ਹਾਂਜੀ, ਬਿਲਕੁਲ। ਉਹ ਤਾਂ ਅਸੀਂ ਇਹਦੇ ਕੱਲ ਦੱਸਿਆ ਨਾ ਵੀ ਹਾਂ।
ਹਾਂਜੀ।
ਇੱਕ ਸੁਪਨਾ ਸੀਗਾ, ਇੱਕ ਵੇਖੋ ਜੀ ਅਹ ਮਤਲਬ ਸਿੰਪਲ ਕੰਮ
ਕੰਮ ਨਹੀਂ ਰੁਕਣਾ ਚਾਹੀਦਾ।
ਮੇਰਾ ਕੰਮ ਨਾ ਰੁਕੇ।
ਆ ਕਿ ਹਾਂ, ਕੰਮ ਨਹੀਂ
ਹਾਂਜੀ,
ਜਦੋਂ
ਰੁਕਣਾ ਚਾਹੀਦਾ।
ਤੇ
ਬਿਮਾਰ ਹੀ ਬਿਮਾਰ ਬਾਰੇ ਵੀ ਪੁੱਛਦੇ ਹੁੰਦੇ ਸੀ।
ਗੱਲ ਹੋ ਰਿਹਾ ਛੋਟੀ ਜੀ।
ਅਸੀਂ ਹਸਪੀਟਲ ਵੀ ਜਾਂਦੇ ਹਾਂ ਨਾ, ਮੈਡਮ ਦੇ ਮੂੰਹ ਤੇ ਇੱਕੋ ਹੀ ਗੱਲ ਹੁੰਦੀ ਸੀ, ਤੁਸੀਂ ਮੇਰਾ ਕੰਮ ਨਾ ਬੰਦ ਕਰਨਾ,
ਵੀਡੀਓ ਪਾਓ।
ਤੁਸੀਂ ਕੀ ਕਰਨ ਆਏ ਆ ਇੱਥੇ? ਤੁਸੀਂ ਕੰਮ ਕਰੋ।
ਇੱਥੇ ਕਿਉਂ ਕਰਨ, ਕੀ ਕਰਦੇ ਜੇ, ਮੇਰੇ ਕੋਲ
ਤੁਸੀਂ ਕੰਮ ਕਰੋ।
ਤੁਸੀਂ ਕੀ ਕਰਦੇ ਆ? ਕੰਮ ਕਰੋ।
ਕਿਉਂ ਆਏ ਜੇ, ਕੰਮ ਕਰੋ।
ਹਾਂਜੀ,
ਤੇ ਪਲੀਜ਼ ਉਹਨਾਂ ਦਾ ਸੁਪਨਾ ਅਸੀਂ ਪੂਰਾ ਕਰਦੇ ਪਏ ਹਾਂ। ਜੇ ਅਸੀਂ ਸਾਥ ਦੇਣ ਦੇ ਆ ਨਾ, ਤੇ ਪਲੀਜ਼ ਤੁਸੀਂ ਵੀ ਸਾਰੇ ਸਾਥ ਦਿਓ ਤੇ ਕਮੈ- ਅਹ ਗਲਤ ਕਮੈਂਟ ਕਰਕੇ ਦੁਖੀ ਨਾ ਕਰਿਆ ਕਰੋ।
ਬਿਲਕੁਲ।
ਇਸ ਤਰ੍ਹਾਂ ਅਸੀਂ ਨਹੀਂ ਦੁਖੀ ਹੋਣਾ, ਉਹਨਾਂ ਦੇ ਬੱਚਿਆਂ ਨੇ ਜ਼ਿਆਦਾ ਦੁਖੀ ਹੋਣਾ ਹੈ। ਤੇ ਬੱਚਿਆਂ ਨੂੰ ਅਸੀਂ ਸਪੋਰਟ ਕਰਨੀ ਆ ਤੇ ਉਹਨਾਂ ਦੇ ਨਾਲ ਨਾਲ ਤੁਸੀਂ ਵੀ ਕਰੋ।
ਫਿਲਹਾਲ ਤੁਹਾਨੂੰ ਪਤਾ ਹੁਣ Shammi Dhillon ਤੇ ਜਾ ਚੁੱਕੇ ਆ, ਠੀਕ ਹੈ ਜੀ। ਦੇਖੋ ਉਹਨਾਂ ਦੇ ਹੁਣ ਬੱਚੇ ਉਹਨਾਂ ਦੇ ਨੇ, ਅਸੀਂ ਹੁਣ ਬੱਚਿਆਂ ਨੂੰ ਅੱਗੇ ਲੈ ਕੇ ਜਾਣਾ ਆ ਜੀ, ਠੀਕ ਹੈ ਜੀ। ਤੇ ਉਹ ਅਸੀਂ ਜਾ ਸਕਦੇ ਹਾਂ ਤੁਹਾਡੇ ਜ਼ਰੀਏ, ਤੁਸੀਂ ਸਪੋਰਟ ਸਾਨੂੰ ਦਵੋਗੇ ਤੇ ਅਸੀਂ ਬੱਚੇ ਅੱਗੇ ਲੈ ਕੇ ਜਾ ਸਕਦੇ ਹਾਂ। ਵੇਖੋ ਕੁਛ ਟਾਈਮ ਆ ਜੀ, ਅਹ ਬਹੁਤਾ ਨਹੀਂ ਤੇ ਪੰਜ ਪੰਜ ਚਾਰ ਪੰਜ ਸਾਲ ਤੱਕ ਸਾਡੇ ਬੱਚੇ ਮਹਾਰਾਜ ਦੀ ਕਿਰਪਾ ਨਾਲ ਕਿਤੇ ਨਾ ਕਿਤੇ ਸੈੱਟ ਹੋ ਜਾਣਗੇ।
ਹੂੰ
ਉਹਨਾਂ ਚਿਰ ਤੁਹਾਡੇ ਸਾਥ ਦੀ ਲੋੜ ਆ ਜੀ। ਤੇ ਉਸ ਤੋਂ ਬਾਅਦ ਵਿੱਚ ਪ੍ਰਮਾਤਮਾ ਨੇ ਆਪੇ ਚਲੋ ਆਪਣੇ ਪੈਰਾਂ ਤੇ ਸਟੈਂਡ ਹੋ ਜਾਣੇ ਆ ਬੱਚੇ, ਫਿਰ ਆਪੇ ਪ੍ਰਮਾਤਮਾ ਜੋ ਜੋ ਉਹਨਾਂ ਨੇ ਲਿਖੀ ਹੋਊਗੀ ਰੋਟੀ ਉਹਨਾਂ ਨੂੰ ਦੇਈ ਜਾਣੀ ਆ ਬਾਬਾ ਜੀ ਨੇ।
ਇਹ ਹਾਂ, ਇੱਕ ਇੱਕ ਛੋਟੀ ਜੀ ਬੇਨਤੀ ਨਾ,
ਤੇ ਉਹਨਾਂ ਚਿਰ ਤੁਹਾਡੀ ਸਾਨੂੰ ਹੈਲਪ ਦੀ ਬਹੁਤ ਜ਼ਿਆਦਾ ਲੋੜ ਹੈ।
ਇੱਕ ਛੋਟੀ ਜੀ ਬੇਨਤੀ ਤੁਹਾਨੂੰ ਸਾਰਿਆਂ ਨੂੰ ਹੋਰ ਹੈਗੀ ਆ, ਜਿਹੜੇ Shammi Dhillon ਨਾਲ ਪਿਆਰ ਕਰਦੇ ਆ ਨਾ, ਜਿਹੜੇ ਡਿਮਾਂਡ ਕਰਦੇ ਪਏ ਕਿ ਉਹਨਾਂ ਦੀ ਵੀਡੀਓ ਸਾਨੂੰ ਚਾਹੀਦੀਆਂ, ਉਹਨਾਂ ਨੂੰ ਰਿਕੁਐਸਟ ਹੈ ਕਿ ਉਹਨਾਂ ਦੀਆਂ ਪੁਰਾਣੀਆਂ ਵੀਡੀਓ ਦੇਖੋ ਪਿੱਛੇ ਜਾ ਕੇ। ਜਦੋਂ ਤੁਸੀਂ ਉਹਨਾਂ ਦੀਆਂ ਪੁਰਾਣੀਆਂ ਵੀਡੀਓ ਦੇਖੋਗੇ ਨਾ, ਓਬਵੀਅਸਲੀ YouTube ਦਾ ਐਲਗੋਰਿਦਮ ਇਦਾਂ ਦਾ ਹੈਗਾ ਵਾ ਕਿ ਜੇ ਆਪਾਂ ਪੁਰਾਣੀਆਂ ਵੀਡੀਓ ਦੇਖਾਂਗੇ ਨਾ, ਤੇ ਪੁਰਾਣੀਆਂ ਵੀਡੀਓ ਪੁਰਾਣੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਟੌਪ ਤੇ। ਤੇ ਜਿਵੇਂ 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 ਤੁਸੀਂ ਤੁਸੀਂ ਪਿਆਰ ਕਰਦੇ ਹੋ, ਹਾਂ, ਉਹ ਨਾ ਮਤਲਬ ਕਿ ਰੀ ਅਪਡੇਟ ਹੋਈ ਹੁੰਦੀ ਜਾਏਗੀ ਉਹ ਚੈਨਲ ਤੇ, ਤੇ ਉਹਨਾਂ ਦੀ ਵੀਡੀਓ ਉਹ ਵੀ ਲੋਕ ਦੇਖ ਪਾਣਗੇ ਜਿਹੜੇ ਚੈਨਲ ਨਾਲ ਨਵੇਂ ਜੁੜੇ ਹੋਣਗੇ।
ਹੂੰ ਉਹ ਹਰ ਚੀਜ਼ ਅਪਡੇਟ ਹੋਈ ਜਾਊਗੀ ਨਾ ਅੱਗੇ, ਨਵੇਂ ਸਬਸਕ੍ਰਾਈਬਰ, ਹਾਂ, ਰੀ-ਅਪਡੇਟ ਹੋਈ।
ਤੇ ਸਭ ਨੂੰ ਰਿਕੁਐਸਟ ਹੈ ਕਿ ਤੁਸੀਂ ਪਿਆਰ ਦਿੰਦੇ ਰਹੋ, ਪੁਰਾਣੀਆਂ ਵੀਡੀਓ ਜ਼ਰੂਰ ਦੇਖੋ ਉਹਨਾਂ ਦੀਆਂ, ਚਾਹੇ ਇੱਕ ਇੱਕ ਜਾਂ ਦੋ ਦੋ ਦੇਖ ਲਓ, ਜਿਵੇਂ ਤੁਹਾਡੇ ਕੋਲ ਸਮਾਂ ਲੱਗਦਾ ਵਾ ਕਿ ਦੇਖੋ। ਸਾਡਾ ਕੰਮ ਤੇ ਸਾਡੀ ਟੀਮ ਦਾ ਕੰਮ ਤੇ ਸਭ ਤੋਂ ਵੱਡੀ ਜਿਹੜੀ ਸਾਡੇ ਵਿੱਚ ਖੂਬੀ ਸੀਗੀ, ਸ਼ੰਮੀ ਮੈਡਮ ਨੇ ਭਰੀ ਹੋਈ ਸੀਗੀ ਕਿ ਸਾਡੇ ਵਿੱਚ ਨਾ ਟੈਲੈਂਟ ਨਹੀਂ ਹੈਗਾ, ਸਾਨੂੰ ਨਿਖਾਰਿਆ ਉਹਨਾਂ ਨੇ ਕਾਫੀ ਹੱਦ ਤੱਕ। ਸਾਡੇ 'ਚ ਹਜੇ ਵੀ ਬੜੀਆਂ ਗਲਤੀਆਂ ਵਾ, ਗਾਂਹ ਵੀ ਹੋਣਗੀਆਂ, ਲੇਕਿਨ ਉਹ ਗਲਤੀਆਂ ਨੂੰ ਨਾ ਸੰਭਾਲਣ ਵਾਲਾ ਤੇ ਸਿਖਾਉਣ ਵਾਲਾ ਸਾਡੇ ਵਿੱਚ ਨਹੀਂ ਰਿਹਾ, ਉਹਦਾ ਸਾਨੂੰ ਹਮੇਸ਼ਾ ਅਫਸੋਸ ਰਹੇਗਾ।
ਬਟ ਜਿੱਥੇ ਤੁਹਾਨੂੰ ਲੱਗਦਾ ਆ ਕੁਝ ਗਲਤ ਹੋ ਰਿਹਾ, ਤੁਸੀਂ ਮੈਸੇਜ ਕਰਕੇ ਦੱਸ ਸਕਦੇ ਆ ਜੀ।
ਹਾਂ, ਤੁਸੀਂ ਨੈਗੇਟਿਵ ਕਮੈਂਟ ਕਰਨ ਦੀ ਬਜਾਏ ਨਾ ਸਾਡੀ ਗਲਤੀ ਦੱਸੋ, ਅਸੀਂ ਨਾ ਆਪਾਂ ਗਲਤੀ ਨੂੰ ਸੁਧਾਰਾਂਗੇ।
ਹਾਂ ਨੈਕ ਹਾਂ ਬਿਲਕੁਲ, ਗਲਤੀ ਦੱਸੋ।
ਬਾਕੀ ਹੁਣ ਉਹਨਾਂ ਦੀ ਥਾਂ ਦੇ ਨਾ ਸਾਡੇ ਕੋਲੋਂ ਉਹਨਾਂ ਦੇ ਬੱਚੇ ਆ ਜਿਹੜੇ ਉਹਨਾਂ ਦਾ ਰੂਪ ਆ। ਉਸ ਤੋਂ ਬਾਅਦ ਸਾਡੇ ਨਾ ਅੰਜੂ ਚਾਵਲਾ ਹੈਗੇ ਨੇ ਮੈਡਮ, ਤੇ ਇਹ ਭੈਣ ਹੈ ਮੇਰੀ ਅੰਜੂ ਚਾਵਲਾ, ਤੇ ਇਹ ਸਾਨੂੰ ਇਹ ਵੀ ਮਤਲਬ ਕਿ ਜਿੰਨੀ ਮਿਹਨਤ ਇਹਨਾਂ ਨੇ ਕੀਤੀ ਨਾ, ਉਸ ਤੋਂ ਬਾਅਦ ਚੈਨਲ ਨੂੰ ਤੇ ਸਾਨੂੰ ਇਹਨਾਂ ਨੇ ਨਿਖਾਰਿਆ ਵਾ। ਤੇ ਜਿੰਨਾ ਇਹਨਾਂ ਨੇ ਸਟਰਗਲ ਕਰ ਲਿਆ ਨਾ ਆ ਦੋ ਢਾਈ ਮਹੀਨਿਆਂ ਦੇ ਵਿੱਚ ਵਿੱਚ, ਸ਼ਾਇਦ ਇਹਨਾਂ ਨੇ ਉਦੋਂ ਦਾ ਉਦੋਂ ਨਹੀਂ ਕੀਤਾ ਵੀ ਜਦੋਂ ਜੁੜੇ।
ਮਤਲਬ ਅਰਜੁਨ ਇਦਾਂ ਸੀਗਾ ਕਿ ਇਹਨਾਂ ਦੇ ਸਾਥ, ਅੰਜੂ ਦੇ ਸਾਥ ਕਾਰਨ ਕਰਕੇ ਹੀ ਇਹ ਚੈਨਲ ਇਸ ਟਾਈਮ ਸਟੈਂਡ ਆ, ਨਹੀਂ ਤਾਂ ਇਹ ਚੈਨਲ ਅੱਜ ਤੋਂ ਕੋਈ ਤਿੰਨ ਚਾਰ ਮਹੀਨੇ ਪਹਿਲਾਂ ਡਿੱਗ ਚੁੱਕਣਾ ਸੀਗਾ, ਠੀਕ ਹੈ ਜੀ।
ਬੰਦ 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 ਹੋਣ ਦੀ ਕਗਾਰ ਤੇ ਆ ਗਿਆ ਤੇ ਹਾਂ
ਕਿਉਂਕਿ ਅੰਜੂ ਨਾ ਇਹ ਜ਼ਿੰਮੇਵਾਰੀ ਲੈਂਦੀ, ਠੀਕ ਹੈ। ਅੰਜੂ ਨੇ ਇੱਕ ਬਹੁਤ ਜ਼ਿਆਦਾ ਆਪਣੀ ਜ਼ਿੰਮੇਵਾਰੀ ਨਿਭਾਈ ਆ, ਹਨਾ।
ਹੂੰ
ਮਤਲਬ ਸ਼ਾਇਦ ਮਤਲਬ ਕੋਈ ਆਪਣਾ ਫੈਮਿਲੀ ਮੈਂਬਰ ਵੀ ਹੋਵੇ ਤੇ ਉਹ ਨਹੀਂ ਇੰਨਾ ਕੰਮ ਕਰੂਗਾ, ਹਨਾ।
ਉਹ ਨਹੀਂ ਨਹੀਂ ਨਿਭਾ ਸਕਦਾ। ਹਾਂ ਬਿਲਕੁਲ ਜੀ।
ਤੇ ਬਾਕੀ ਇਹ ਫੈਮਿਲੀ ਤੋਂ ਵੱਧ ਕੇ ਆ।
ਏਦਾਂ ਨਹੀਂ ਆ, ਨਾਲ ਆ ਸਾਰੇ ਤੇਰੇ ਹਨਾ।
ਨਹੀਂ ਦੀਦੀ, ਪਤਾ ਕੀ, ਚਲੋ ਆਪਾਂ ਸਾਰੇ ਨਾਲ ਆ, ਦੁਖੀ ਹਰ ਇਨਸਾਨ ਆ, ਦੁਖੀ ਤੁਸੀਂ ਵੀ ਬਹੁਤ ਹੈਗੇ ਹੋ, ਕਿਉਂਕਿ ਮੈਂ ਕਮੈਂਟ ਰੀਡ ਕੀਤੇ ਕੱਲ ਦੀ ਵੀਡੀਓ ਤੇ ਰਾਤੀ, ਸਭ ਨੇ ਦੁੱਖ ਪ੍ਰਗਟਾਇਆ ਵਾ।
ਬਾਕੀ ਹਰ ਇਨਸਾਨ ਆ, ਬਿਲਕੁਲ। ਹਮ, ਤੁਹਾਡਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਤੇ ਜਿਵੇਂ ਕਿ ਤੁਹਾਨੂੰ ਕਿੱਟੀ ਦੀਦੀ ਨੇ ਕਿਹਾ ਵਾ ਕਿ ਕਿ ਗਲਤ ਕਮੈਂਟ ਨਾ ਕਰੋ, ਬੱਚਿਆਂ ਦੇ ਦਿਲ ਨੂੰ ਤਕਲੀਫ ਹੁੰਦੀ ਹੈ। ਤੁਹਾਡੇ ਵਾਸਤੇ ਸ਼ਾਇਦ ਉਹ ਜਿਹੜੇ ਕਮੈਂਟ ਹੈਗੇ ਨਾ,
ਹਾਂਜੀ, ਬਾਕੀ ਬਾਕੀ ਅਰਜੁਨ, ਇੱਕ ਦੋ ਆਏ ਸੀਗੇ, ਉਹਨਾਂ ਦੇ ਕਮੈਂਟ ਆਏ ਸੀਗੇ ਕਿ ਉਹਨਾਂ ਦੀ ਏਜ ਕਿੰਨੀ ਸੀਗੀ ਜੀ। ਉਹਨਾਂ ਦੀ ਚੁਤਾਲੀ ਸਾਲ ਏਜ ਸੀਗੀ, ਅਜੇ ਏਜ ਉਹਨਾਂ ਦੀ ਕੁਛ ਵੀ ਨਹੀਂ ਸੀਗੀ ਹਨਾ। ਆਪਣੀ ਜ਼ਿੰਦਗੀ 'ਚ ਅਜੇ ਉਹਨਾਂ ਕੁਛ ਵੀ ਇੱਦਾਂ ਦਾ ਨਹੀਂ ਕੀਤਾ, ਬਹੁਤ ਛੋਟੀ ਏਜ ਸੀਗੀ ਉਹਨਾਂ ਦੀ ਹਨਾ, ਦੇਖਣੀ ਸੀਗੀ।
ਹਾਂ ਬਿਲਕੁਲ ਬਿਲਕੁਲ, ਹਜੇ ਨਾ ਏਜ ਬੜੀ, ਉਹਨਾਂ ਨੇ ਲਾਈਫ ਦੇਖਣੀ ਸੀ ਆਪਣੀ। ਤੇ ਮੈਂ ਨੈਗੇਟਿਵ ਕਮੈਂਟ ਵਾਲਿਆਂ ਨੂੰ ਮੈਂ ਉਹਨਾਂ ਨੂੰ ਇੱਕ ਵਾਰ ਰਿਕੁਐਸਟ ਕਰੂੰਗਾ, ਸ਼ਾਇਦ ਤੁਹਾਨੂੰ ਕਮੈਂਟ ਕਰਕੇ ਮਜ਼ਾ ਆਉਂਦਾ ਹੋਏਗਾ, ਲੇਕਿਨ ਇਹ ਜਿਹੜਾ ਸਮਾਂ ਨਾ ਇਹ ਮਜ਼ੇ ਲੈਣ ਦਾ ਨਹੀਂ ਹੈਗਾ ਤੇ ਨਾ ਹੀ ਇਹ ਸਮਾਂ ਤਮਾਸ਼ਬੀਨੀ ਦਾ ਹੈਗਾ ਵਾ। ਸਿੱਧੀ ਭਾਸ਼ਾ ਵਿੱਚ ਤੁਹਾਨੂੰ ਕਹਿੰਦੇ ਆ, ਆਪਾਂ ਬੜੇ ਦੁਖੀ ਹੈਗੇ ਆ। ਤੇ ਠੀਕ ਹੈ, ਜੇ ਤੁਸੀਂ ਸਾਡੇ ਦੁੱਖ ਦੇ ਵਿੱਚ ਸ਼ਰੀਕ ਹੋਣਾ ਚਾਹੁੰਦੇ ਜੇ ਨਾ, ਇਦਾਂ ਦੇ ਕਮੈਂਟ ਨਾ ਕਰੋ। ਹਾਂ, ਜੇ ਸਾਡੇ ਬੋਲਦਿਆਂ ਜਾਂ ਸਾਡੇ ਮੂੰਹ ਚੋਂ ਕੋਈ ਲਫ਼ਜ਼ ਅਲਫਾਜ਼ ਗਲਤ ਨਿਕਲਦਾ ਨਾ, ਸਾਨੂੰ ਉਹ ਜ਼ਰੂਰ ਦੱਸੋ। ਤੇ ਉਹਦੇ ਵਾਸਤੇ ਜੇ ਤੁਹਾਨੂੰ ਲੱਗਦਾ ਕਿ ਆਪਾਂ ਕੋਈ ਗਲਤ ਚੀਜ਼ ਬੋਲ ਚੁੱਕੇ ਆ ਜਾਂ ਆਪਾਂ ਕੁਝ ਗਲਤ ਬੋਲਿਆ ਹੋਇਆ ਸੀ ਪਹਿਲੋਂ, ਉਹਦੇ ਵਾਸਤੇ ਆਪਾਂ ਤੁਹਾਡੇ ਕੋਲ ਮਾਫੀ ਮੰਗਦੇ ਆ। ਅੱਗੇ ਤੋਂ ਕੋਸ਼ਿਸ਼ ਕਰਾਂਗੇ ਕਿ ਆਪਾਂ ਗਲਤ ਨਾ ਬੋਲੀਏ ਤੇ ਜਾਂ ਨਾ ਸਾਡੇ ਕੋਲ ਨਾ ਬੋਲਿਆ ਜਾਵੇ। ਬਸ ਇਹ ਆ ਕਿ ਇਹਨੂੰ ਚੈਨਲ ਨੂੰ ਆਪਣੇ ਪਰਿਵਾਰ ਵਾਂਗੂ ਸਮਝ ਕੇ ਨਾ, ਜਿਵੇਂ ਇੱਕ ਦੂਜੇ ਦੀ ਬਾਂਹ ਫੜ ਕੇ ਚੱਲਦੇ ਆਪਾਂ ਫੈਮਿਲੀ ਦੇ ਵਿੱਚ, ਇਹ ਸਾਡੀ ਜਿਹੜੀ ਬਾਂਹ ਵਾ ਨਾ ਤੁਹਾਡੇ ਕੋਲ, ਇਹ ਸਾਡਾ ਚੈਨਲ ਆ।
ਬਾਕੀ ਤੁਹਾਨੂੰ ਸਮੇਂ-ਸਮੇਂ ਤੇ ਜੋ ਵੀ ਬੱਚਿਆਂ ਨਾਲ ਆਪਾਂ ਜਿੱਦਾਂ ਜਿਹੜੇ ਵੀ ਬੱਚੇ ਹਾਂ ਪਲੇਟਫਾਰਮ ਤੇ ਪਹੁੰਚਣਗੇ, ਅਸੀਂ ਤੁਹਾਨੂੰ ਸਾਰਾ ਦਿਖਾਇਆ ਜਾਏਗਾ ਕਿ ਅੱਜ ਬੱਚੇ ਕਿੱਦਾਂ ਆ, ਕਿੱਥੇ ਸਟੈਂਡ ਨੇ, ਕੀ ਕਰ ਰਹੇ ਆ, ਕਿੱਦਾਂ ਹਨਾ।
ਹਾਂ, ਜੋ ਵੀ ਡਿਸਕਸ਼ਨ ਹੈਗੀ ਆ ਨਾ, ਹੂੰ
ਤੁਹਾਨੂੰ ਇਹ ਸਾਰਾ ਕੁਝ ਦੱਸਿਆ ਜਾਏਗਾ, ਕਿਉਂਕਿ ਜਿੱਦਾਂ ਸਾਨੂੰ ਟੈਨਸ਼ਨ ਹੈ ਉੱਦਾਂ ਹੀ ਤੁਹਾਨੂੰ ਟੈਨਸ਼ਨ ਹੋਣੀ ਆ ਬੱਚਿਆਂ ਦੀ, ਕਿਉਂਕਿ ਬੱਚੇ ਤੇ ਵੇਖੋ ਸਾਰੇ ਸਾਰਿਆਂ ਦੇ ਇੱਕੋ ਜਿਹੇ ਹੁੰਦੇ ਆ ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਇਸ ਕਰਕੇ ਆ ਕਿ ਚਲੋ ਫਿਰ ਤੋਂ ਦੁਬਾਰਾ ਤੋਂ ਤੁਹਾਡੇ ਅਗਾੜੀ ਬੇਨਤੀ ਆ ਕਿ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਤੇ ਬਾਕੀ ਉਹਨਾਂ ਦੀ ਵੀਡੀਓ ਜ਼ਰੂਰ ਦੇਖੋ। ਤੇ ਬਾਕੀ ਜੋ ਵੀ ਕੁਛ ਗਲਤ ਤੁਹਾਨੂੰ ਲੱਗੇ ਤੇ ਉਹਦੇ ਲਈ ਪਲੀਜ਼ ਗਲਤ ਕਮੈਂਟ ਨਾ ਕਰਿਆ ਕਰੋ, ਕੁਛ ਉੱਦਾਂ ਸਾਨੂੰ ਕੁਐਸਚਨ ਕਰ ਲਿਆ ਕਰੋ, ਅਸੀਂ ਤੁਹਾਡਾ ਆਨਸਰ ਦੇ ਦਿਆ ਕਰਾਂਗੇ, ਠੀਕ ਹੈ।
ਹੂੰ ਜੇਕਰ ਤੁਸੀਂ ਨਹੀਂ ਕਮੈਂਟ ਕਰਕੇ ਸਾਡੇ ਨਾਲ ਗੱਲ ਕਰਨਾ ਚਾਹੁੰਦੇ, ਸਾਡੀ ਮੇਲ ਆਈਡੀ ਹੈਗੀ ਆ, ਮੇਲ ਤੇ ਸਾਨੂੰ ਤੁਸੀਂ ਆਪਣੇ ਕੁਐਸਚਨ ਪੁੱਟ ਕਰ ਲਿਆ ਕਰੋ, ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਹਾਂ ਹਾਂ
ਨਹੀਂ, ਤੁਸੀਂ ਸਾਨੂੰ ਕੁਐਸਚਨ ਦਿਆ ਕਰੋ, ਅਸੀਂ ਤੁਹਾਨੂੰ ਵਿਦ ਵਲੌਗ, ਤੁਸੀਂ ਸਾਨੂੰ ਵਿਦ ਵਲੌਗ ਦੇਵਾਂਗੇ ਤੁਹਾਨੂੰ।
ਵਿਦ ਵਲੋਗ ਦਿਆ ਕਰਾਂਗੇ। ਹਾਂਜੀ, ਜਿੰਨੇ ਵੀ ਤੁਹਾਡੇ ਸਵਾਲ ਜਵਾਬ ਹੋਣਗੇ ਨਾ, ਆਪਾਂ ਇੱਕ ਕੋਸ਼ਿਸ਼ ਕਰਾਂਗੇ ਕਿ ਹਫਤੇ ਦੇ ਲਾਸਟ ਤੇ ਆਪਾਂ ਇੱਕ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦਾ ਇੱਕ
ਹਾਂ
ਲਾਈਵ ਹੋ ਜਾਇਆ
ਵਲੋਗ ਬਣਾ ਲਿਆ ਕਰੀਏ।
ਹਾਂ ਹਾਂ
ਕਰਾਂਗੇ, ਟਾਈਮ ਪਾ ਦਿਆ ਕਰਾਂਗੇ ਉਹਨਾਂ ਦੀ ਪੋਸਟ ਦਾ, ਉਹਨਾਂ ਦੇ ਪਾ ਕੇ ਨਾ ਲਾਈਵ ਹੋ ਜਾਇਆ ਕਰਾਂਗੇ।
ਹਾਂ ਹਾਂ ਵੀ ਉਹ ਕਰ ਲਿਆ ਕਰਾਂਗੇ ਵੀ
ਬਾਕੀ ਉਹਨਾਂ ਦੇ ਇਲਾਜ ਬਾਰੇ ਜੋ ਵੀ ਹੈ ਨਾ, ਉਹ ਬਾਅਦ ਵਿੱਚ ਦੱਸਣਗੇ ਰੰਜੂ ਭਾਜੀ, ਬਾਕੀ
ਨਹੀਂ, ਉਹ ਅਲੱਗ ਤੋਂ ਵਲੌਗ ਬਣਾਵਾਂਗੇ, ਉਹ ਅਲੱਗ
ਉਹ ਹਾਂ
ਦੱਸਣਗੇ
ਤੋਂ ਵਲੌਗ ਬਣਾਵਾਂਗੇ ਆਪਾਂ
ਉਹ
ਕਿੱਦਾਂ ਉਹਨਾਂ ਨੇ ਉਹਨਾਂ ਨੂੰ ਲੈ
ਕੀ ਆ। ਹਾਂ,
ਹਾਂ ਉਹ ਜਿਹੜਾ
ਕੇ ਭੱਜਦੇ ਰਹੇ ਆ, ਉਹ ਸਾਰਾ ਦੱਸਣਗੇ ਬਾਅਦ ਵਿੱਚ।
ਉਹ ਹਾਂ ਉਹ ਜਿਹੜਾ ਹਾਂ ਉਹਨਾਂ ਦੇ ਜੋ ਟ੍ਰੀਟਮੈਂਟ ਦਾ ਵਲੋਗ ਹੈਗਾ ਨਾ, ਆਪਾਂ ਭੋਗ ਤੋਂ ਬਾਅਦ ਬਣਾਵਾਂਗੇ।
ਉਹ ਅਸੀਂ ਅਲੱਗ ਤੋਂ ਇੱਕ ਵਲੌਗ ਬਣਾਵਾਂਗੇ, ਉਹਦੇ ਵਿੱਚ ਸਾਰਾ ਕੁਝ ਦੱਸਿਆ ਜਾਏਗਾ।
ਉਹ ਤੁਹਾਨੂੰ ਪ੍ਰੋਪਰਲੀ ਡਿਟੇਲ ਜੋ ਵੀ ਹੈ, ਜਿਸ ਤਰ੍ਹਾਂ ਉਹਨਾਂ ਦਾ ਟ੍ਰੀਟਮੈਂਟ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਚੱਲਿਆ ਵਾ, ਸਾਨੂੰ ਕਿੱਥੇ ਕਿੰਨੇ ਧੋਖਾ ਦਿੱਤਾ, ਕਿੱਥੇ ਸਾਨੂੰ ਕਿੰਨੇ ਮਿਸਗਾਈਡ ਕੀਤਾ ਵਾ, ਤੇ ਜੇ ਸਾਨੂੰ ਇਹ ਚੀਜ਼ਾਂ ਰਾਹ 'ਚ ਨਾ ਨਾ ਠੁੱਡੇ ਮਾਰਦੀਆਂ ਤੇ ਅੱਜ ਉਹਨਾਂ ਨੇ ਸਾਡੇ ਵਿੱਚ ਹੋਣਾ ਸੀਗਾ, ਕਿਉਂਕਿ ਆਪਾਂ ਉਹਨਾਂ ਦੀ ਜਿਹੜੀ ਪ੍ਰੋਬਲਮ ਸੀ ਨਾ ਟਾਈਮ ਸਿਰ ਕੈਚ ਕਰ ਲੈਣਾ ਸੀਗਾ, ਤੇ ਸਾਨੂੰ ਗਲਤ ਰਾਹ ਪਾਣ ਕਰਕੇ।
ਹਾਂ, ਮਤਲਬ ਗਲਤ ਰਾਏ ਥੋੜਾ, ਮਤਲਬ ਤੁਹਾਨੂੰ ਵੀ ਗਾਈਡ ਕਰਾਂਗੇ ਕਿ ਇਨ ਕੇਸ ਪ੍ਰਮਾਤਮਾ ਕਰੇ, ਬਾਬਾ ਦੀਪ ਸਿੰਘ, ਕਿਸੇ ਨੂੰ ਵੀ ਕੋਈ ਪ੍ਰੋਬਲਮ ਨਾ ਹੋਏ। ਚਲੋ ਸਰੀਰ ਆ ਇਹਨਾਂ ਦਾ, ਕੋਈ ਪਤਾ ਨਹੀਂ ਇਹਨੇ ਕਿੱਧਰ ਨੂੰ ਰੂਪ ਲੈਣਾ ਆ ਆਪਣਾ, ਕਿੱਦਾਂ ਆ।
ਹਾਂਜੀ, ਬਾਕੀ ਚਲੋ ਆਪਾਂ ਉਹਨਾਂ ਦਾ ਵੀ ਭਲਾ ਮੰਨਦੇ ਆ, ਮੰਗਦੇ ਆ ਕਿ ਜਿਨ੍ਹਾਂ ਨੇ ਸਾਨੂੰ ਗਲਤ ਗਾਈਡ ਕੀਤਾ ਵਾ, ਲੇਕਿਨ ਹਾਂ ਉਹਨਾਂ ਦਾ ਤੁਹਾਨੂੰ ਆਪਾਂ ਦੱਸਾਂਗੇ ਜ਼ਰੂਰ, ਤਾਂ ਕਿ ਜੇ ਕਿਸੇ ਤੱਕ ਵੀਡੀਓ ਪਹੁੰਚਦੀ ਉਹ ਸ਼ਖਸ ਉਹਨਾਂ ਤੱਕ ਜਾ ਨਾ ਸਕੇ ਜਿਹੜੇ ਗਲਤ ਗਾਈਡ ਕਰਦੇ ਹੋਣ, ਕਿਉਂਕਿ ਜ਼ਿੰਦਗੀਆਂ ਬਹੁਤ ਕੀਮਤੀ ਹੁੰਦੀਆਂ।
ਪਰ ਨਾ ਕਿਸੇ ਦਾ ਕੋਈ ਭੈਣ ਭਰਾ, ਕਿਸੇ ਦਾ ਕੋਈ ਕੁਛ ਵੀ ਹਨਾ, ਜਾਂ
ਹਾਂ, ਕਿਸੇ ਦਾ ਕੋਈ ਇਹੋ ਜਿਹਾ ਨੁਕਸਾਨ ਨਾ ਹੋਵੇ ਜਿਹੜਾ ਸਾਡਾ ਨੁਕਸਾਨ ਹੋ ਗਿਆ ਵਾ।
ਚਲੋ ਲੈ ਲਾ ਕੇ ਵਲੋਗ
ਹਾਂਜੀ, ਠੀਕ ਹੈ ਜੀ, ਤੇ ਮਿਲਦੇ ਆ ਆਪਾਂ ਫੇਰ ਜਲਦੀ।
ਉਹ ਅਲੱਗ ਤੋਂ ਹੀ ਵਲੌਗ ਬਣਾ ਕੇ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਬਾਕੀ ਠੀਕ ਹੈ ਜੀ, ਹੁਣ ਤੁਹਾਨੂੰ ਅਸੀਂ ਅੱਜ ਸਵੇਰ ਤੋਂ ਵੀਡੀਓ ਆ ਰਹੀ ਹੈ ਜੀ, ਸਵੇਰ ਤੋਂ ਵੀਡੀਓ ਆਏਗੀ।
ਹਾਂ,
ਉਹ ਵੀਡੀਓ ਸਾਡੇ ਕੋਲ ਵੀਡੀਓ ਬਣੀਆਂ ਹੋਈ, ਹਾਂ ਵੀਡੀਓ ਸਾਡੇ ਕੋਲ ਬਣੀਆਂ ਹੋਈਆਂ, ਉਹ ਵੀਡੀਓ ਆਏਗੀ।
ਦੋ ਟਾਈਮ ਦੀ ਵੀਡੀਓ ਹੈਗੀ ਹੈ, ਇੱਕ ਸਵੇਰੇ ਬਾਰਾਂ ਵਜੇ ਪੈਂਦੀ ਹੈ, ਇੱਕ ਸ਼ਾਮ ਨੂੰ ਪੈਂਦੀ ਹੈ।
ਉਸ ਤੋਂ ਬਾਅਦ ਵਿੱਚ ਉਹਨਾਂ ਦਾ ਆਪਾਂ ਸ਼੍ਰੀ ਅਖੰਡ ਪਾਠ ਸਾਹਿਬ ਰੱਖ ਰਹੇ ਹਾਂ ਸੱਤ ਤਰੀਕ ਨੂੰ, ਤੇ ਉਹਨਾਂ ਦਾ ਭੋਗ ਆ ਨੌ ਤਰੀਕ ਨੂੰ।
ਭੋਗ, ਹਾਂਜੀ ਹਾਂਜੀ,
ਫਿਰ ਦੋ ਤਿੰਨ ਦਿਨਾਂ ਸਾਡੀ ਵੀਡੀਓ ਸ਼ਾਇਦ ਨਹੀਂ ਆ ਪਾਏ, ਤੇ ਉਸ ਤੋਂ ਬਾਅਦ ਵਿੱਚ ਫਿਰ ਲਗਾਤਾਰ ਹੀ ਵੀਡੀਓ ਆਉਣਗੀਆਂ।
ਵੀਡੀਓ ਆਉਂਦੀਆਂ ਰਹਿਣਗੀਆਂ। ਸਾਡਾ ਨਾ ਕੰਮ ਕੀਤਾ ਹੋਇਆ ਪਿਆ ਵਾ, ਵੀਡੀਓ ਤਾਂ ਸਾਡੀਆਂ ਕੁਝ ਐਡਿਟ ਹੋਈਆਂ ਪਈਆਂ, ਕੁਝ ਹੋਣ ਵਾਲੀਆਂ ਵਾ।
ਤੇ ਹਾਂਜੀ ਹਾਂਜੀ
ਜਿੰਨੀਆਂ ਕੁ ਸਾਡੀਆਂ ਵੀਡੀਓ ਤਿਆਰ ਹੋਈਆਂ ਵਾ ਉਹ ਆਪਾਂ ਜ਼ਰੂਰ ਤੁਹਾਡੇ ਚੈਨਲ ਤੇ ਪਾ ਦਾਂਗੇ, ਉਹ ਤੁਸੀਂ ਦੇਖ ਲਿਓ। ਤੇ ਤੁਸੀਂ ਬਸ ਅਰਦਾਸਾਂ ਕਰੋ ਕਿ ਉਹਨਾਂ ਨੂੰ ਆਤਮਾ ਨੂੰ ਸ਼ਾਂਤੀ ਮਿਲੇ ਤੇ ਬੱਚਿਆਂ ਨੂੰ ਨਾ ਇੱਕ ਸਟਰੋਂਗ ਲਾਈਫ ਮਿਲ ਜੇ, ਵੀ ਉਹ ਹਾਂ ਭਾਣਾ ਮੰਨਣ ਦਾ ਬਲ ਬਖਸ਼ਿਆ ਜਾਵੇ ਰੱਬ ਵੱਲੋਂ।
ਹਾਂ, ਵੀ ਉਹਨਾਂ ਨੂੰ ਆਤਮੀ ਸ਼ਾਂਤੀ ਬਖਸ਼ਣ, ਹਾਂ, ਭਾਣਾ ਮੰਨਣ ਦਾ ਬਲ ਬਖਸ਼ੇ।
ਇਹੀ ਅਰਦਾਸਾਂ ਕਰੋ, ਤੁਹਾਡੀਆਂ ਅਰਦਾਸਾਂ ਹੀ ਕੰਮ ਆਉਣੀਆਂ ਵਾ।
ਅੱਗੇ ਵੀ ਬਹੁਤ ਆਈਆਂ ਆ, ਮਤਲਬ ਮੈਂ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਕਿ ਅਸੀਂ ਮਤਲਬ ਪਹਿਲਾਂ ਇਹ ਪੇਨਫੁਲ ਜਿਹੜੇ ਪੇਸ਼ੈਂਟ ਪਹਿਲਾਂ ਦੇਖੇ ਸੀਗੇ ਇਦਾਂ ਦੇ, ਬਟ ਜਿਹੜੀ ਆਪਾਂ ਮੈਂ ਤੇ ਦੀਦੀ ਨੇ ਫੇਸ ਕੀਤਾ ਆ ਸ਼ੰਮੀ ਹੁਣਾਂ ਨੂੰ, ਉਹ ਵੀ ਮਤਲਬ ਉਹਨਾਂ ਦੀ ਡੈਥ ਇਦਾਂ ਦੀ ਆ ਕਿ ਕੋਈ ਉਹਨਾਂ ਨੂੰ ਲਾਸਟ ਪੇਨ ਨਹੀਂ, ਕੋਈ ਕੁਛ ਨਹੀਂ, ਸਿਰਫ ਉਹ ਕਾਹਦੇ ਕਰਕੇ, ਸਾਡੇ ਸਾਰਿਆਂ ਦੀ ਅਰਦਾਸਾਂ ਕਰਕੇ।
ਬਿਲਕੁਲ ਬਿਲਕੁਲ, ਅੱਗੇ ਵੀ ਭੇਨ ਨਹੀਂ ਹੋਈ। ਹਾਂ
ਠੀਕ ਹੈ ਜੀ। ਉਹ ਦੇਖੋ ਜਿੱਦਾਂ ਪਰਮਾਤਮਾ ਨੇ ਜੋ ਲਿਖਿਆ ਹੁੰਦਾ ਹੁੰਦਾ ਤੇ ਉਹੀ ਆ, ਜਿੰਨੀ ਉਹਨਾਂ ਨੇ ਉੱਤੋਂ ਲਿਖ ਕੇ ਭੇਜਤੀ ਆ ਉਹਨਾਂ ਦੇ ਭੋਗਣੀ ਇੰਨੀ ਸੀਗੀ।
ਬਿਲਕੁਲ, ਭੋਗਣੀ ਤਾਂ ਨਹੀਂ ਪੈਂਦੀ। ਹਾਂ, ਭੋਗਣੀ ਪੈਂਦੀ ਹੈ।
ਪਰ ਸਾਨੂੰ ਇਹ ਸ਼ਾਂਤੀ ਆ ਕਿ ਉਹ ਲਾਸਟ ਜਿਹੜੇ ਸਾਹ ਆ ਉਹਨਾਂ ਦੇ, ਉਹ ਪਰਮਾਤਮਾ ਨੇ ਬੜੇ ਵਧੀਆ ਮਤਲਬ ਆਪਣੇ ਚਰਨਾਂ ਵਿੱਚ ਲੈ ਕੇ ਗਏ ਆ ਤੇ ਸੁਖਦਾਈ ਟਾਈਪ ਦਾ ਹੀ ਉਹ ਲੈ ਕੇ ਗਏ ਹਨਾ।
ਲੈ ਲੈ, ਹਾਂਜੀ ਲੈ ਲੈ, ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ।
ਤੇ ਬਾਕੀ ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।